ਕਿਆ ਭਇਓ ਧਨ ਸੰਚਿਆ ਭਾਈ ਕਹਾ ਸਹਾਇ, ਕਹੋ ਨਾਨਕ ਬਿਨ ਹਰਿ ਭਜਨ ਜੀਵਨ ਕਾਹੇ ਪਾਏ। ਇਨਸਾਨ ਸਾਰੀ ਉਮਰ ਪੈਸਾ ਇਕੱਠਾ ਕਰਨ ਵਿੱਚ ਲਗਾ ਦਿੰਦਾ ਹੈ, ਪਰ ਉਹ ਇਹ ਭੁੱਲ ਜਾਂਦਾ ਹੈ ਕਿ ਅੰਤ ਸਮੇਂ ਉਸ ਦੇ ਨਾਲ ਕੁਝ ਵੀ ਨਹੀਂ ਜਾਣਾ। ਅੱਜ ਦੀ ਸਾਖੀ ਇਸੇ ਸੱਚ ਨੂੰ ਬਿਆਨ ਕਰਦੀ ਹੈ। ਗੁਰੂ ਨਾਨਕ ਦੇਵ ਜੀ ਆਪਣੀ ਉਦਾਸੀ ਦੌਰਾਨ ਲਾਹੌਰ ਪਹੁੰਚੇ। ਉੱਥੇ ਇੱਕ ਅਮੀਰ ਸੇਠ ਰਹਿੰਦਾ ਸੀ, ਜਿਸ ਦਾ ਨਾਮ ਦੁਨੀ ਚੰਦ ਸੀ। ਉਸ ਦੇ ਘਰ ਸੱਤ ਝੰਡੇ ਲੱਗੇ ਹੋਏ ਸਨ, ਜੋ ਉਸ ਦੀ ਕਰੋੜਾਂ ਦੀ ਸੰਪਤੀ ਦਾ ਪ੍ਰਤੀਕ ਸਨ। ਦੁਨੀ ਚੰਦ ਨੇ ਆਪਣੇ ਪਿਤਾ ਦਾ ਸ਼ਰਾਧ ਰੱਖਿਆ ਹੋਇਆ ਸੀ ਅਤੇ ਬਹੁਤ ਦਾਨ ਪੁੰਨ ਕਰ ਰਿਹਾ ਸੀ। ਜਦੋਂ ਉਹ ਗੁਰੂ ਨਾਨਕ ਦੇਵ ਜੀ ਨੂੰ ਮਿਲਿਆ ਤਾਂ ਉਸ ਨੂੰ ਆਪਣੇ ਅਮੀਰ ਹੋਣ ਦਾ ਬਹੁਤ ਹੰਕਾਰ ਸੀ। ਗੁਰੂ ਸਾਹਿਬ ਉਸ ਦੇ ਅੰਦਰਲੇ ਹੰਕਾਰ ਨੂੰ ਦੇਖ ਕੇ ਮੁਸਕਰਾਏ। ਗੁਰੂ ਸਾਹਿਬ ਨੇ ਆਪਣੀ ਜੇਬ ਵਿੱਚੋਂ ਇੱਕ ਛੋਟੀ ਜਿਹੀ ਸੂਈ ਕੱਢੀ ਅਤੇ ਦੁਨੀ ਚੰਦ ਨੂੰ ਫੜਾਉਂਦੇ ਹੋਏ ਕਿਹਾ, ਦੁਨੀ ਚੰਦ, ਇਹ ਸੂਈ ਮੇਰੀ ਅਮਾਨਤ ਹੈ, ਇਸ ਨੂੰ ਸੰਭਾਲ ਕੇ ਰੱਖੀਂ ਅਤੇ ਜਦੋਂ ਅਸੀਂ ਅਗਲੇ ਪਰਲੋਕ ਵਿੱਚ ਮਿਲਾਂਗੇ, ਉੱਥੇ ਮੈਨੂੰ ਇਹ ਵਾਪਸ ਕਰ ਦੇਵੀਂ। ਦੁਨੀ ਚੰਦ ਨੇ ਬਿਨਾਂ ਸੋਚੇ ਸੂਈ ਫੜ ਲਈ ਅਤੇ ਘਰ ਜਾ ਕੇ ਆਪਣੀ ਪਤੀ ਪਤਨੀ ਨੂੰ ਦਿੱਤੀ। ਉਸ ਦੀ ਪਤਨੀ ਸਿਆਣੀ ਸੀ। ਉਸ ਨੇ ਪੁੱਛਿਆ, ਤੁਸੀਂ ਇਹ ਸੂਈ ਪਰਲੋਕ ਵਿੱਚ ਕਿਵੇਂ ਲੈ ਕੇ ਜਾਓਗੇ? ਮਰਨ ਤੋਂ ਬਾਅਦ ਤਾਂ ਸਰੀਰ ਵੀ ਇੱਥੇ ਰਹਿ ਜਾਂਦਾ ਹੈ, ਇਹ ਲੋਹੇ ਦੀ ਸੂਈ ਨਾਲ ਕਿਵੇਂ ਜਾਏਗੀ? ਦੁਨੀ ਚੰਦ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਉਹ ਭੱਜਾ ਭੱਜਾ ਗੁਰੂ ਸਾਹਿਬ ਕੋਲ ਆਇਆ ਅਤੇ ਕਿਹਾ, ਮਹਾਰਾਜ, ਇਹ ਸੂਈ ਤਾਂ ਮਰਨ ਤੋਂ ਬਾਅਦ ਨਹੀਂ ਨਹੀਂ ਜਾ ਸਕਦੀ। ਗੁਰੂ ਸਾਹਿਬ ਨੇ ਬਹੁਤ ਪਿਆਰ ਨਾਲ ਜਵਾਬ ਦਿੱਤਾ, ਦੁਨੀ ਚੰਦ, ਇਹ ਛੋਟੀ ਜਿਹੀ ਸੂਈ ਮਰਨ ਤੋਂ ਬਾਅਦ ਤੇਰੇ ਨਾਲ ਨਹੀਂ ਜਾ ਸਕਦੀ ਤਾਂ ਇਹ ਸੱਤ ਕਰੋੜ ਦੀ ਜਾਇਦਾਦ ਅਤੇ ਇਹ ਤੇਰੇ ਝੰਡੇ ਤੇਰੇ ਨਾਲ ਕਿਵੇਂ ਜਾਣਗੇ? ਦੁਨੀ ਚੰਦ ਦਾ ਹੰਕਾਰ ਟੁੱਟ ਗਿਆ। ਉਹ ਗੁਰੂ ਸਾਹਿਬ ਦੇ ਚਰਨੀਂ ਪੈ ਗਿਆ। ਗੁਰੂ ਜੀ ਨੇ ਉਸ ਨੂੰ ਸਮਝਾਇਆ ਕਿ ਅਸਲੀ ਦੌਲਤ ਨਾਮ ਦੀ ਦੌਲਤ ਹੈ। ਨੇਕੀ ਦੀ ਕਮਾਈ ਕਰੋ, ਗਰੀਬਾਂ ਦੀ ਮਦਦ ਕਰੋ, ਪਦਾਰਥਿਕ ਚੀਜ਼ਾਂ ਨਾਲ ਮੋਹ ਨਾ ਰੱਖੋ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰੂ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।